ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅਸੀਂ ਵੀ ਠੀਕ ਹੀ ਹਾਂ, ਬਸ ਸ਼ਕਲ ਤੋਂ ਪਤਾ ਲੱਗ ਹੀ ਜਾਂਦਾ ਹਨਾ ਬੰਦੇ ਦਾ। ਤੁਹਾਡਾ ਤਾਂ ਨਹੀਂ ਮੈਨੂੰ ਪਤਾ ਲੱਗਦਾ, ਬਟ ਮੇਰਾ ਸਾਰਿਆਂ ਨੂੰ ਪਤਾ ਲੱਗ ਹੀ ਜਾਂਦਾ ਹਨਾ। ਹਾਂਜੀ, ਅੱਜ ਮੈਂ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ ਹਨਾ। ਇਹਦੇ ਵਿੱਚ ਆਪਾਂ ਕੀ ਦੱਸਾਂਗੇ ਵੀ ਤੀਰਾ ਆਪਾਂ ਕਿਵੇਂ ਕੱਢਣਾ ਹੁੰਦਾ। ਪਹਿਲੀ ਗੱਲ ਤਾਂ ਗੱਲ ਹੁੰਦੀ ਆਪਣਾ ਤੀਰਾ ਕਿਵੇਂ ਕੱਢਣਾ ਹੁੰਦਾ ਹਨਾ। ਹੁਣ ਕਈ ਭੈਣਾਂ ਪੁੱਛਦੀਆਂ ਨੇ ਵੀ 21 ਇੰਚ ਬ੍ਰੈਸਟ ਆਪਾਂ ਤੀਰਾ ਕਿਵੇਂ ਕੱਢ ਸਕਦੇ ਹਾਂ। ਨਹੀਂ ਭੈਣੋ, ਆਪਾਂ ਨਾਪ ਦੇ ਹਿਸਾਬ ਨਾਲ ਤੀਰਾ ਨਹੀਂ ਕੱਢ ਸਕਦੇ, ਆਪਾਂ ਕਸਟਮਰ ਦੇ ਸਰੀਰ ਦੇ ਹਿਸਾਬ ਨਾਲ ਆਪਾਂ ਤੀਰਾ ਕੱਢਣਾ ਹੁੰਦਾ ਹਨਾ। ਬਾਕੀ ਤੁਸੀਂ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਇਹਦੇ ਵਿੱਚ ਜਿਵੇਂ ਕਿ ਹੁਣ ਆਪਾਂ bra ਵਗੈਰਾ ਨਹੀਂ ਪਾਉਂਦੇ ਹਨਾ, ਤਾਂ ਆਪਣੀ ਫਿਟਿੰਗ ਕਿਵੇਂ ਆਊਗੀ, ਜ਼ਿਆਦਾ ਆਪਾਂ ਤੇਜ਼ ਤੁਰਦੇ ਹਾਂ ਤਾਂ ਆਪਣਾ ਹਨਾ ਸਰੀਰ ਅਲੱਗ-ਅਲੱਗ ਸ਼ੇਪ ਦਿਖਦੀ ਆ ਉਹਦੀ, ਉਹ ਕਿਵੇਂ ਆਊਗੀ, ਉਹ ਇਹਦੇ ਵਿੱਚ ਮੈਂ ਸਾਰਾ ਕੁਝ ਦੱਸਿਆ ਹੋਇਆ ਤੁਹਾਨੂੰ। ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਓ। ਜੇ ਤੁਹਾਨੂੰ ਮੇਰੀ ਸਮਝ ਨਹੀਂ ਲੱਗੀ ਹਨਾ, ਜਾਂ ਮਤਲਬ ਕਿ ਵੀ ਮੈਂ ਉਹ ਚੀਜ਼ ਨਹੀਂ ਦੱਸੀ, ਭੁੱਲ ਗਈ, ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਵੈਸੇ ਮੈਂ ਆਪਣੇ ਹਿਸਾਬ ਨਾਲ ਸਾਰਾ ਕੁਝ ਕਲੀਅਰ ਕੀਤਾ ਹੋਇਆ, ਪਰ ਫਿਰ ਵੀ ਜੇ ਭੈਣੋ ਤੁਹਾਨੂੰ ਸਮਝ ਨਾ ਲੱਗੀ ਤਾਂ ਹਨਾ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ ਵੀ ਸਾਨੂੰ ਆਹ ਚੀਜ਼ 'ਚ ਤੁਹਾਡੀ ਗੜਬੜ ਲੱਗੀ ਜਾਂ ਆਹ ਚੀਜ਼ ਤੁਸੀਂ ਕਲੀਅਰ ਨਹੀਂ ਕੀਤੀ। ਜਦੋਂ ਹੁਣ ਆਪਾਂ ਮਤਲਬ ਕਿ ਨੀਵੇਂ ਪਾਉਣੇ, ਆਪਣੀ ਆਹ ਚੀਜ਼ ਸਾਰੀ ਦਿਖਦੀ ਹੈ। ਹੁਣ ਤੁਸੀਂ ਮੈਨੂੰ ਦੇਖੋ ਵੀ ਮੈਂ ਇੱਦਾਂ ਕਰਦੀ ਹਾਂ, ਮੇਰੀ ਆਹ ਚੀਜ਼ ਕੁਛ ਨਹੀਂ ਦਿਖਦੀ, ਮੇਰੇ ਸਿਰਫ ਆਹ ਹੱਡ ਦਿਖਦੇ ਆ ਹਨਾ। ਇਹ ਤਾਂ ਕਰਕੇ ਹੁੰਦਾ ਵੀ ਜਦੋਂ ਆਪਾਂ ਫਿਟਿੰਗ ਨਹੀਂ ਸਹੀ ਲੈਂਦੇ ਜਾਂ ਆਪਾਂ ਵੱਡਾ ਪਾਸਾ ਲੈਂਦੇ ਹਾਂ ਬੈਕ ਵਾਲਾ ਹਨਾ, ਫਰੰਟ ਵਾਲਾ ਆਪਾਂ ਘੱਟ ਕਰਦੇ ਹਾਂ ਪੌਣਾ ਇੰਚ, ਉਹਦਾ ਕੀ ਕਾਰਨ ਹੁੰਦਾ, ਉਹ ਮੈਂ ਕਿਉਂ ਘੱਟ ਕਰਦੀ, ਉਹ ਮੈਂ ਸਾਰਾ ਹੀ ਵੀਡੀਓ ਦੇ ਵਿੱਚ ਦੱਸਿਆ ਹੋਇਆ। ਬਸ ਤੁਸੀਂ ਇਹੀ ਵੀਡੀਓ ਦੇਖਣੀ ਹੈ, ਤੁਸੀਂ ਹਰ ਇੱਕ ਕਸਟਮਰ ਦਾ ਸੂਟ ਵਧੀਆ ਬਣਾ ਦੋਗੇ। ਹਾਂਜੀ, ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ ਉਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਨਾਲੇ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਉਹ ਫ੍ਰੀ ਆ, ਲਾਈਕ ਵੀ ਫ੍ਰੀ ਆ, ਸ਼ੇਅਰ ਵੀ ਫ੍ਰੀ ਆ। ਤੇ ਨਹੀਂ, ਸ਼ੇਅਰ 'ਚ ਤਾਂ ਮੈਨੂੰ ਲੱਗਦਾ ਵੀ ਡਾਟਾ ਯੂਜ਼ ਹੁੰਦਾ ਹੋਊਗਾ, ਬਟ ਸਬਸਕ੍ਰਾਈਬਰ ਤੇ ਲਾਈਕ ਤਾਂ ਜਮਾਂ ਫ੍ਰੀ ਆ ਹਨਾ, ਤੁਸੀਂ ਉਹ ਕਰ ਦਿਆ ਕਰੋ। ਕਮੈਂਟ ਵੀ ਫ੍ਰੀ ਹੋਈ ਹੁੰਦੇ ਆ, ਕਰ ਹੀ ਦਿਆ ਕਰੋ ਯਾਰ ਹਨਾ, ਗਰੀਬ ਨੂੰ ਆਸ ਜਿਹੀ ਹੋ ਜਾਂਦੀ ਆ।
ਹਾਂਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ, ਜਿਹੜੇ ਆਪਣੇ ਘੇਰੇ ਤੇ ਪ੍ਰਿੰਟ ਹੁੰਦਾ ਕਾਟਨ ਦੇ ਸੂਟ, ਘੇਰੇ ਤੇ ਪ੍ਰਿੰਟ ਹੁੰਦਾ ਬੈਕ ਦੇ ਵੀ ਤੇ ਫਰੰਟ ਦੇ ਵੀ ਤੇ ਬੈਕ ਦੇ ਵੀ, ਠੀਕ ਹੈ। ਹੁਣ ਇਹਦਾ ਕੀ ਕਰਨਾ, ਮੈਂ ਸਾਈਡ ਤੋਂ ਬਾਂਹ ਲਾ ਲਈ ਸੀ, ਜਿੰਨੀ ਮੇਰੇ ਕਸਟਮਰ ਦੀ ਹਿੱਪ ਵਗੈਰਾ ਸੀਗੀ ਓਨੀ ਰੱਖ ਕੇ ਬਾਕੀ ਮੈਂ ਸਾਈਡ ਤੋਂ ਬਾਂਹ ਲਾ ਲਈ ਸੀ। ਹੁਣ ਮੇਰੇ ਕੋਲ ਇਹ ਸਵਾਲ ਕੀ ਹੁੰਦੇ ਕਈ ਭੈਣਾਂ ਦੇ ਵੀ ਜਦੋਂ ਅਸੀਂ ਪਲੇਟਾਂ ਵਗੈਰਾ ਪਾਉਣੇ ਆ, ਫਰੰਟ ਵਾਲਾ ਪੱਲਾ ਉੱਚਾ ਹੋ ਜਾਂਦਾ, ਬੈਕ ਵਾਲਾ ਨੀਵਾਂ ਹੋ ਜਾਂਦਾ। ਕਈ ਵਾਰ ਕੀ ਹੁੰਦਾ, ਫਰੰਟ ਵਾਲਾ ਨੀਵਾਂ ਹੋ ਜਾਂਦਾ, ਬੈਕ ਵਾਲਾ ਉੱਚਾ ਹੋ ਜਾਂਦਾ ਹਨਾ। ਹੁਣ ਇਹਦਾ ਆਪਾਂ ਹੱਲ ਕੀ ਕਰਨਾ ਉਹ ਮੈਂ ਤੁਹਾਨੂੰ ਦੱਸਦੀ ਹਾਂ। ਜਿਵੇਂ ਕਿ ਹੁਣ ਮੇਰੇ ਕਸਟਮਰ ਦੀ ਲੈਂਥ ਹੈਗੀ ਹੈ ਜੀ 43 ਇੰਚ। ਜੇ ਤਾਂ ਕੋਈ ਵੈਸੇ ਕਾਣ ਹੋਵੇ ਕੱਪੜੇ 'ਚ ਫਿਰ ਤਾਂ ਉਹਨੇ ਉੱਚਾ ਨੀਵਾਂ ਹੋਣਾ ਹੀ ਹੁੰਦਾ ਹਨਾ, ਜੇ ਕੋਈ ਕਾਣ ਵਗੈਰਾ ਨਾ ਹੋਵੇ ਫੇਰ ਨਹੀਂ ਹੁੰਦਾ ਹੁੰਦਾ। ਉਹ ਕਿਵੇਂ ਨਹੀਂ ਹੁੰਦਾ ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਹੁਣ ਮੇਰੇ ਕਸਟਮਰ ਦੀ ਲੈਂਥ ਹੈਗੀ ਹੈ 43 ਇੰਚ ਤੇ ਆਪਾਂ ਜਿਹੜਾ ਇਹਦਾ ਮਤਲਬ ਕਿ ਪ੍ਰਿੰਟ ਹੈਗਾ ਹਨਾ ਘੇਰੇ ਦਾ, ਉੱਥੋਂ ਰੱਖ ਲੈਣਾ 43 ਤੇ ਮੈਂ 1 ਇੰਚ ਵੱਧ ਲਵਾਂਗੀ ਜੀ, 44।
ਇਹਦੇ ਵਿੱਚੋਂ ਕਾਣ ਵਗੈਰਾ ਤੁਸੀਂ ਕੱਢ ਲੈਣਾ ਹੁੰਦਾ, ਕਈ ਵਾਰ ਕੀ ਹੁੰਦਾ ਕਾਣ ਹੁੰਦਾ ਕੱਪੜੇ ਦੇ ਵਿੱਚ। ਕਰ ਲਓ ਜੀ, ਚੌੜਾਈ ਮੈਂ ਪਹਿਲਾਂ ਹੀ ਲਾ ਕੇ ਰੱਖ ਲਈ ਸੀ। ਹੁਣ ਮੈਂ ਇਹਦੀ ਵੀ ਐਂ ਕਰੂੰਗੀ, ਇਹਦੀ ਵੀ ਮੈਂ 44 ਇੰਚ ਲੈਂਥ ਰੱਖੂੰਗੀ। ਜੇ ਇੱਕ ਵਾਰ ਆਪਣੀ ਕਟਿੰਗ ਸਹੀ ਹੋ ਗਈ ਨਾ, ਫਿਰ ਸਾਰਾ ਕੁਝ ਹੀ ਸਹੀ ਹੋ ਜਾਂਦਾ। ਜਦੋਂ ਆਪਣੀ ਕਟਿੰਗ ਹੀ ਗਲਤ ਹੋ ਗਈ, ਫਿਰ ਸਾਰਾ ਕੁਝ ਹੀ ਗਲਤ ਹੋ ਜਾਂਦਾ। 43 ਸੀ ਆਪਾਂ ਰੱਖਣੀ ਜੀ 44 ਇੰਚ ਲੈਂਥ। ਹੁਣ ਤੁਹਾਨੂੰ ਪਤਾ ਹੀ ਵੀ ਮੇਰਾ ਹੱਥ ਇੱਧਰਲਾ ਹੀ ਕੰਮ ਕਰਦਾ ਤੀਰੇ ਮੋਢੇ ਦਾ ਨਿਸ਼ਾਨ ਲਾਉਣ ਲਈ, ਤਾਂ ਕਰਕੇ ਮੈਂ ਇੱਧਰਲੇ ਹੱਥ ਹੀ ਰੱਖੂੰਗੀ ਇਹਨੂੰ। ਆਹ ਆਪਣਾ ਬੈਕ ਵਾਲਾ ਪੱਲਾ ਹੋ ਗਿਆ ਜੀ ਤੇ ਆਹ ਹੋ ਗਿਆ ਆਪਣਾ ਫਰੰਟ ਵਾਲਾ ਪੱਲਾ। ਇੱਕ ਵਾਰ ਆਪਾਂ ਹੋਰ ਦੇਖਾਂਗੇ ਵੀ ਇਹਦੇ 'ਚ ਕੋਈ ਕਾਣ ਵਗੈਰਾ ਤਾਂ ਨਹੀਂ ਹੈਗਾ। ਹੁਣ ਤੁਸੀਂ ਇਹ ਦੇਖੋ ਵੀ ਹੁਣ ਆਪਾਂ ਇਹਨੂੰ ਰੱਖਣਾ ਕਿਵੇਂ ਆ। ਜਿਹੜੀ ਆਪਣੀ ਮੇਨ ਚੀਜ਼ ਆ ਉਹ ਆਪਣੀ ਇੱਥੋਂ ਸਟਾਰਟ ਹੁੰਦੀ ਆ, ਜਿਹੜਾ ਇਹਦਾ ਡਿਜ਼ਾਈਨ ਆ, ਠੀਕ ਹੈ, ਉਹਨੂੰ ਆਪਾਂ ਇੱਦਾਂ ਕਰਕੇ ਬਿਲਕੁਲ ਵਿਚਾਲੇ ਰੱਖ ਲੈਣਾ। ਜੇ ਮੈਂ ਵਿਚਾਲੇ ਰਹਿ ਗਿਆ, ਇਹਨੂੰ ਇੱਦਾਂ ਕਰਕੇ ਫੋਲਡ, ਮਤਲਬ ਕਿ ਮੇਰਾ ਟੇਬਲ ਦੀ ਸ਼ਾਇਦ ਲੈਂਥ ਛੋਟੀ ਹੈ, ਮੈਨੂੰ ਤਾਂ ਕਰਕੇ ਫੋਲਡ ਕਰਨ ਦੀ ਲੋੜ ਪੈਂਦੀ ਹੈ। ਨੀਚੇ ਤੋਂ ਆਪਾਂ ਬਿਲਕੁਲ ਇੱਕੋ ਜਿਹਾ ਦੇਖੋ ਵੀ ਨੀਚੇ ਤੋਂ ਆਪਾਂ ਇੱਕੋ ਜਿਹਾ ਕਰਕੇ ਰੱਖ ਲਿਆ ਸੀ। ਹੁਣ ਆਪਾਂ ਲਾਵਾਂਗੇ ਤੀਰੇ ਮੋਢੇ ਦਾ ਨਿਸ਼ਾਨ। ਜਿਵੇਂ ਕਿ ਮੇਰੇ ਕਸਟਮਰ ਦੀ ਛਾਤੀ ਹੈਗੀ ਹੈ ਜੀ 21 ਇੰਚ, ਕਮਰ ਹੈਗੀ ਆ 19 ਇੰਚ ਤੇ ਹਿੱਪ ਹੈਗੀ ਆ 23 ਇੰਚ, ਠੀਕ ਹੈ। ਇਹ ਵੀਡੀਓ ਮੈਂ ਤਾਂ ਬਣਾਉਣ ਲੱਗੀ ਹਾਂ ਕਿਉਂਕਿ ਮੇਰੇ ਕੋਲੇ ਬਹੁਤ ਭੈਣਾਂ ਦੇ ਕਮੈਂਟ ਆਏ ਸੀਗੇ ਵੀ ਇਹਦੀ ਆਪਾਂ ਕਟਿੰਗ ਕਿਵੇਂ ਕਰਨੀ ਆ। ਹੁਣ ਤੁਸੀਂ ਇਹ ਦੇਖੋ, ਮੂਹਰਲਾ ਪੱਲਾ ਮੈਂ 0.75 ਇੰਚ ਡਾਊਨ ਕਰ ਲਿਆ। ਉਹ ਡਾਊਨ ਕਰਨ ਦਾ ਕਾਰਨ ਕੀ ਹੈ? ਇਹ ਡਾਊਨ ਕਰਨ ਦਾ ਕਾਰਨ ਹੈਗਾ ਜੀ, ਇੱਕ ਤਾਂ ਆਪਣਾ ਗਲਾ ਪਿੱਛੇ ਨਹੀਂ ਜਾਂਦਾ, ਠੀਕ ਹੈ, ਤੇ ਇੱਕ ਹੁੰਦਾ ਜਦੋਂ ਆਪਾਂ ਨੀਵੀਂ ਪਾਉਣੇ ਆ ਨਾ, ਕਈ ਵਾਰ ਆਹ ਚੀਜ਼ ਦਿਖਦੀ ਹੁੰਦੀ ਆ ਨਾ, ਉਹ ਮੈਂ ਤੁਹਾਨੂੰ ਬਾਅਦ ਚ ਦਿਖਾਉਣੀ ਆ ਵੀ ਕੀ ਚੀਜ਼ ਦਿਖਦੀ ਹੁੰਦੀ ਆ। ਮੇਰੇ ਹਿਸਾਬ ਨਾਲ ਜੇ ਤੁਸੀਂ ਕਟਿੰਗ ਕਰੋਗੇ ਤਾਂ ਉਹ ਚੀਜ਼ ਤੁਹਾਡੀ ਕਦੇ ਵੀ ਨਹੀਂ ਦਿਖੂਗੀ, ਠੀਕ ਹੈ। ਹੁਣ ਆਪਾਂ ਕੀ ਕਰਨਾ, ਹੁਣ ਇਹਨਾਂ ਦਾ ਬੈਕ ਗਲਾ ਹੈਗਾ ਜੀ ਨਾਰਮਲ ਹੀ ਆ, ਮਤਲਬ 6 ਇੰਚ ਆ ਸ਼ਾਇਦ। ਇਹਨਾਂ ਦਾ ਤੀਰਾ ਲਾਵਾਂਗੇ ਆਪਾਂ 6.5 ਇੰਚ। ਕਈ ਭੈਣਾਂ ਦੇ ਸਵਾਲ ਹੁੰਦੇ ਆ ਹਨਾ ਵੀ ਆਪਾਂ ਤੀਰਾ ਕਿੰਨਾ ਲੈਣਾ, ਕਿਵੇਂ ਲੈਣਾ, ਹਰ ਇੱਕ ਨਾਪ ਦਾ। ਹੁਣ ਜਿਵੇਂ ਮੇਰੇ ਕਸਟਮਰ ਦੀ ਛਾਤੀ ਹੈਗੀ 21, 19, 23। ਹੁਣ ਜੇ ਤਾਂ ਇਹ ਬੈਕ ਵਾਲਾ ਗਲਾ 6 ਪਾਉਂਦੇ ਆ ਤਾਂ ਆਪਾਂ ਇੱਥੋਂ 6.5 ਰੱਖਾਂਗੇ, ਜੇ ਇਹ ਬੈਕ ਵਾਲਾ ਗਲਾ 5 ਪਾਉਂਦੇ ਆ ਤਾਂ ਆਪਾਂ ਇੱਥੋਂ 7 ਇੰਚ ਰੱਖਾਂਗੇ, ਠੀਕ ਹੈ। ਹਰ ਇੱਕ ਦੇ ਸਰੀਰ ਦਾ ਅਲੱਗ-ਅਲੱਗ ਹਿਸਾਬ ਹੁੰਦਾ ਗਾ। ਲੈਂਥ ਲਵਾਂਗੇ ਆਪਾਂ 7 ਇੰਚ।
ਇੱਥੋਂ ਲਵਾਂਗੇ ਆਪਾਂ 6.25 ਇੰਚ। ਛਾਤੀ ਹੈਗੀ ਜਿਵੇਂ ਤੁਹਾਨੂੰ ਪਤਾ ਹੀ 21 ਇੰਚ, ਤੇ ਜਿਹੜੀ ਬੈਕ ਵਾਲੇ ਪੱਲੇ ਦੀ ਕਾਟ ਉਹ ਆਪਾਂ ਲਵਾਂਗੇ 2.5 ਇੰਚ, ਠੀਕ ਹੈ। ਫਰੰਟ ਵਾਲੇ ਪੱਲੇ ਦੀ ਕਾਟ, ਹੋਰ ਹੀ ਕੁਝ ਬੋਲੀ ਨੇ, ਫਰੰਟ ਵਾਲੇ ਪੱਲੇ ਦੀ ਕਾਟ ਲਵਾਂਗੇ ਜੇ ਆਪਾਂ ਅੱਧਾ ਇੰਚ, ਯਾਨੀ ਕਿ ਜਿਹਨੂੰ ਆਪਾਂ ਕਹਿੰਦੇ ਆ ਸਾਹਮਣਾ, ਉਹ ਹੈਗਾ ਉਹਨਾਂ ਦਾ 13 ਇੰਚ। 14 ਇੰਚ ਦਾ ਇੱਥੇ ਆਪਣੀ ਸੀਨ ਆ ਗਈ, ਕੁਛ ਆਪਣੀ ਇੱਥੇ ਪਲੇਟ ਪੈਣੀ ਆ, ਤੇ ਜਦੋਂ ਆਪਾਂ ਸੀਨ ਸਿਲਾਈ ਲਾਵਾਂਗੇ ਉਦੋਂ ਇਹ ਪੂਰਾ 13 ਇੰਚ ਰਹਿ ਜਾਣਾ, ਠੀਕ। ਆ ਇਹਦੀ ਕਟਿੰਗ ਹੋ ਗਈ। ਹੁਣ ਮੈਂ ਤੁਹਾਨੂੰ ਥੋੜਾ ਦੂਰ ਕਰਕੇ ਦਿਖਾਉਣੀ ਆ, ਪਲੇਟਾਂ ਦੇ ਨਿਸ਼ਾਨ ਵੀ ਲਾਉਣੀ ਆ। 12 ਇੰਚ ਤੇ ਆਪਾਂ ਲਾਵਾਂਗੇ 12 ਇੰਚ। ਇਹ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਚੀਜ਼ ਹੋਰ ਵੀ ਸਿੱਖਣ ਨੂੰ ਮਿਲੂਗੀ। ਦੇਖੋ ਇਹਨਾਂ ਦੀ ਜਿਹੜੀ ਛਾਤੀ ਆ ਉਹ ਹੈਗੀ 21 ਇੰਚ, ਠੀਕ ਹੈ। ਪਲੇਟ ਹੈਗੀ ਇਹਨਾਂ ਦੀ ਨਾਰਮਲੀ ਜੇ ਆਪਾਂ ਪਾਉਣੀ ਸੀ ਪਲੇਟ ਆਉਣੀ ਸੀ 10.5 ਤੇ, ਇਹਨਾਂ ਦੀ ਪਲੇਟ ਹੈਗੀ ਆ ਜੀ 11.5 ਇੰਚ ਤੇ। ਕਿਉਂ, ਕੀ ਕਾਰਨ ਉਹਦਾ ਹਨਾ, ਉਹ ਤੁਹਾਨੂੰ ਮੈਂ ਦੱਸ ਦਵਾਂ। ਇਹਨਾਂ ਦਾ ਕਾਰਨ ਹੈਗਾ, ਇਹਨਾਂ ਦੀ ਪਲੇਟ ਆਪਾਂ 7.5 ਤੇ ਲਾਵਾਂਗੇ। ਇਹਨਾਂ ਦਾ ਕਾਰਨ ਵੀ ਮੈਂ ਤੁਹਾਨੂੰ ਦੱਸਦੀ ਹਾਂ। ਜਿਹੜਾ ਆਹ ਵਾਲਾ ਗੈਪ ਆ ਇਹ ਆਪਾਂ ਲਾਵਾਂਗੇ ਜੀ 2.25 ਇੰਚ ਤੇ, ਤੇ ਆਹ ਵਾਲੀ ਪਲੇਟ ਲਾਵਾਂਗੇ ਆਪਾਂ 1.5 ਇੰਚ ਤੇ। ਤੇ ਇਹ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਕਿਵੇਂ ਲਾਉਣੀ ਹੁੰਦੀ ਹੈ, ਠੀਕ ਹੈ। ਹੁਣ ਤੁਸੀਂ ਦੇਖੋ ਵੀ ਛਾਤੀ ਇਹਨਾਂ ਦੀ ਹੈਗੀ ਹੈ 21 ਇੰਚ, ਪਲੇਟ ਇਹਨਾਂ ਦੀ ਹੈਗੀ 11.5 ਇੰਚ ਤੇ, ਕਿਉਂਕਿ ਜਿਹੜੀ ਇਹਨਾਂ ਦੀ ਬ੍ਰੈਸਟ ਆ ਹਨਾ ਉਹ ਥੋੜੀ ਜਿਹੀ ਹੈਵੀ ਆ ਤੇ ਉਹ ਥੱਲੇ ਨੂੰ ਢਿਲਕਦੀ ਹੈ। ਜਦੋਂ ਤਾਂ ਆਪਾਂ bra ਪਾ ਲੈਂਦੇ ਉਹ ਤਾਂ ਸਹੀ ਆਉਂਦੀ, ਜਦੋਂ ਆਪਾਂ ਨਹੀਂ ਪਾਉਂਦੇ ਉਹ ਨੀਚੇ ਨੂੰ ਢਿਲਕਦੀ ਹੈ। ਜੇ ਆਪਾਂ ਪਲੇਟਾਂ ਇਸ ਹਿਸਾਬ ਨਾਲ ਪਾਵਾਂਗੇ ਤਾਂ ਉਹ ਇੱਥੇ ਹੀ ਖੜੀ ਰਹੂਗੀ, ਉਹ ਨੀਚੇ ਨੂੰ ਨਹੀਂ ਢਿਲਕੂਗੀ। ਮਤਲਬ ਮੇਰੇ ਕਹਿਣ ਤੋਂ ਮਤਲਬ ਹੈ ਕਿਉਂਕਿ ਆਪਾਂ ਸੂਟ ਹਮੇਸ਼ਾ ਹੀ ਫਿੱਟ ਪਾਉਣੇ, ਜਦੋਂ ਆਪਾਂ ਪਲੇਟਾਂ ਪਾ ਲਈਆਂ ਪੰਜਾਬੀ ਸੂਟ ਆ ਗਿਆ, ਮਤਲਬ ਕਿ ਪ੍ਰੋਪਰ ਫਿਟਿੰਗ 'ਚ ਆ ਗਿਆ ਹਨਾ। ਜਦੋਂ ਆਪਾਂ ਆਹ ਚੀਜ਼ ਤੇ ਇੱਥੇ ਤੁਸੀਂ ਇਹ ਦੇਖੋ ਵੀ ਇੱਥੇ ਇੱਕ ਇੱਥੋਂ ਆਪਾਂ ਡੂੰਘੀ ਕਰਤੀ, ਇੱਥੋਂ ਬਰੀਕ, ਇੱਥੋਂ ਡੂੰਘੀ ਕਰਤੀ, ਇੱਥੋਂ ਡੂੰਘੀ ਕਰਤੀ, ਜਿਹੜਾ ਆਪਣਾ ਲੇਡੀ ਦਾ ਸਰੀਰ ਹੁੰਦਾ ਨਾ ਉਹ ਇੱਦਾਂ ਫੈਲਦਾ ਹੁੰਦਾ। ਜਦੋਂ ਹੁਣ ਆਪਾਂ ਇੱਦਾਂ ਦੀਆਂ ਪਲੇਟਾਂ ਪਾ ਕੇ ਫਿਟਿੰਗ ਪਾ ਲਈ ਤਾਂ ਉਹਨੇ ਇੱਕ ਥਾਂ 'ਤੇ ਇਕੱਠੇ ਹੋ ਜਾਣਾ। ਤਾਂ ਕਰਕੇ ਆਪਾਂ ਕੰਮ ਕਰੋ ਚਾਹੇ ਜੋ ਮਰਜ਼ੀ ਕਰੋ, ਆਪਣੀ ਜਿਹੜੀ ਬ੍ਰੈਸਟ ਆ ਉਹ ਹੱਲੂਗੀ ਨਹੀਂ ਤੇ ਉੱਪਰ ਨੀਚੇ ਨਹੀਂ ਆਊਗੀ। ਵੈਸੇ ਸੌਰੀ ਜੇ ਮੇਰੇ ਕੋਲੋਂ ਹਨਾ ਕੁਛ ਗਲਤ ਨਿਕਲ ਜਾਂਦਾ, ਕਿਉਂਕਿ ਫਿਰ ਮੈਨੂੰ ਸਮਝਾਉਣ ਲਈ ਕੁਛ ਨਾ ਕੁਛ ਬੋਲਣਾ ਹੀ ਪੈਂਦਾ ਇੱਦਾਂ। ਹਿੱਪ ਹੈਗੀ ਆ ਜਿਹਨਾਂ ਦੀ 23 ਇੰਚ, ਕਮਰ ਹੈਗੀ ਉਹਨਾਂ ਦੀ 19 ਇੰਚ। ਇਹਦੀ ਹੁਣ ਆਪਾਂ ਜਦੋਂ ਆਪਾਂ ਨੂੰ ਫਿਟਿੰਗ ਦਾ ਨਿਸ਼ਾਨ ਲਾਉਣ ਲਈ ਆ ਫੱਟੀ ਦੀ ਵਰਤੋਂ ਕਰਨੀ ਪੈਂਦੀ ਆ। ਦੇਖੋ ਹੁਣ ਤੁਸੀਂ ਮੈਨੂੰ ਆਪ ਹੀ ਵੀਡੀਓ ਦੇਖ ਕੇ ਮੈਨੂੰ ਦੱਸਿਓ ਵੀ ਹੁਣ ਤੁਸੀਂ ਆਪ ਦੇਖੋ ਵੀ ਬਿਨਾਂ ਹਨਾ ਕਿ ਕੁਛ ਹੋਰ ਪਾਉਣ ਤੋਂ ਆਪਣੀ ਫਿਟਿੰਗ ਕਿਵੇਂ ਨਾ ਸਹੀ ਆਊਗੀ। ਹੁਣ ਆਪਾਂ ਇਹਦੀ ਲੱਗੇ ਹਾਂ ਜੀ ਕਟਿੰਗ ਕਰਨ। ਅੱਜ ਮੇਰੀ ਆਵਾਜ਼ ਥੋੜ੍ਹੀ ਜਿਹੀ ਨਹੀਂ ਨਿਕਲ ਰਹੀ, ਨਿਕਲ ਤਾਂ ਰਹੀ ਹੈ, ਮਤਲਬ ਅਜੀਬ ਜਿਹੇ ਤਰੀਕੇ ਨਾਲ ਨਿਕਲ ਰਹੀ ਆ। ਓਹੋ ਆ ਕੀ ਹੋ ਗਿਆ, ਜ਼ਿਆਦਾ ਬਦ ਰੱਖਿਆ ਗਿਆ। ਹੁਣ ਤੁਸੀਂ ਦੇਖੋ ਗੱਲ ਆਪਣੀ ਚੱਲੀ ਸੀਗੀ ਵੀ ਬੈਕ ਵਾਲਾ ਪੱਲਾ ਤੇ ਫਰੰਟ ਵਾਲਾ ਪੱਲਾ ਵੱਡਾ ਛੋਟਾ ਰਹਿੰਦਾ, ਇਹਦਾ ਕੀ ਕਾਰਨ ਹੈ ਉਹ ਵੀ ਤੁਹਾਨੂੰ ਮੈਂ ਦੱਸਣ ਲੱਗੀ ਹਾਂ।
ਇਹਦੀ ਹੁਣ ਮੈਂ ਸਟਿਚਿੰਗ ਦੀ ਵੀਡੀਓ ਨਹੀਂ ਪਾਉਂਗੀ, ਸਿਰਫ ਕਟਿੰਗ ਹੀ ਪਾਉਂਗੀ, ਕਿਉਂਕਿ ਬਹੁਤ ਹੋ ਗਈਆਂ ਵੀਡੀਓ ਸਟਿਚਿੰਗ ਦੀਆਂ। ਹੁਣ ਤੁਸੀਂ ਇਹ ਦੇਖੋ ਵੀ ਆਹ ਵਾਲੇ ਆਪਣੇ ਉੱਪਰੋਂ ਨਿਸ਼ਾਨ ਹੋ ਗਏ, ਠੀਕ ਹੈ। ਇਹਨੂੰ ਆਪਾਂ ਸਿਉਣਾਗਾ। ਆਹ ਵਾਲੀ ਚੀਜ਼ ਤੇ ਆਪਾਂ ਪਹਿਲਾਂ ਇਹਦਾ ਜੋੜਾਂਗੇ, ਗਲੇ ਲਾਵਾਂਗੇ, ਪਲੇਟਾਂ ਪਾਵਾਂਗੇ, ਸਾਰਾ ਕੁਝ ਕਰਕੇ ਉਸ ਤੋਂ ਬਾਅਦ ਫਿਟਿੰਗ ਵਾਲੀ ਸੀਨ ਆਪਾਂ ਕਿਵੇਂ ਲਾਉਣੀ ਆ ਤੇ ਜਿਹੜਾ ਆਪਣਾ ਵੱਡਾ ਛੋਟਾ ਹੈਗਾ ਇਹ ਆਪਣਾ ਕਿਵੇਂ ਸਹੀ ਆਊਗਾ, ਉਹ ਹੁਣ ਮੈਂ ਤੁਹਾਨੂੰ ਦੱਸਣ ਲੱਗੀ ਆ। ਆਹ ਦੇਖੋ, ਤੁਸੀਂ ਮੰਨੋ ਵੀ ਹੁਣ ਤੁਸੀਂ ਸਾਰਾ ਕਮੀਜ਼ ਬਣਾ ਲਿਆ, ਠੀਕ ਹੈ। ਆਪਾਂ ਆਹ ਵਾਲੇ ਕਟਿੰਗ ਕਰਨ ਵੇਲੇ ਆਪਾਂ ਇੱਥੇ ਕੱਟ ਲਾਉਣੇ ਆ ਹਿੱਪ ਵਾਲੇ ਨਿਸ਼ਾਨ ਦੇ ਉੱਪਰ, ਠੀਕ ਹੈ। ਇੱਥੇ ਆਪਾਂ ਕੱਟ ਲਾ ਲਏ, ਇੱਥੋਂ ਕੱਟ ਤੋਂ ਫੜ ਕੇ ਆਪਾਂ ਇਹਨੂੰ ਉੱਪਰ ਨੂੰ ਸੀਣਾ। ਹੁਣ ਆਹ ਪਲੇਟ 'ਚ ਵੀ ਕੱਪੜਾ ਆਊਗਾ, ਆਹ ਪਲੇਟ 'ਚ ਵੀ ਕੱਪੜਾ ਆਊਗਾ, ਆਹ ਕੱਪੜਾ ਆਪਣਾ ਇੱਥੇ ਇੰਨਾ ਆਊਗਾ। ਜਦੋਂ ਆਪਾਂ ਨੀਚੇ ਤੋਂ ਫੜ ਕੇ ਐ ਸੀਨ ਲਾਵਾਂਗੇ ਨਾ, ਇੱਥੇ ਇੰਨਾ ਆਊਗਾ। ਤਾਂ ਆਪਾਂ ਕੀ ਕਰਨਾ ਜੀ, ਉਹਨੂੰ ਹਲਕਾ ਹਲਕਾ ਇੱਦਾਂ ਕਰਕੇ ਐ ਲਾ ਦੇਵਾਂਗੇ, ਤਿਰਛਮੀ ਤਿਰਛਮੀ ਆਪਾਂ ਛਾਂਟੀ ਪਾ ਦੇਵਾਂਗੇ ਉਹਦੀ, ਠੀਕ ਹੈ। ਵੈਸੇ ਜੇ ਮੇਰੇ ਤੋਂ ਸੀਨ ਲੱਗਿਆ ਤਾਂ ਮੈਂ ਜ਼ਰੂਰ ਲਾ ਦੂੰਗੀ, ਜੇ ਨਾ ਲੱਗਿਆ, ਕਿਉਂਕਿ ਮੇਰਾ ਐ ਨਹੀਂ ਪਤਾ ਮੈਂ ਇਹ ਸੂਟ ਰਾਤ ਨੂੰ ਬਣਾਵਾਂ, ਨਾ ਲੱਗਿਆ ਤਾਂ ਫਿਰ ਤੁਸੀਂ ਧਿਆਨ ਦੇ ਲਓ ਵੀ ਇਹਨੂੰ ਇੱਦਾਂ ਹੀ ਰਹਿਣਾ। ਤੇ ਹੁਣ ਜਦੋਂ ਤੁਸੀਂ ਇਹ ਦੇਖੋ, ਜਦੋਂ ਆਪਾਂ ਨੀਚੇ ਤੋਂ ਪੱਲਾ ਇੱਕੋ ਜਿਹਾ ਕਰਕੇ ਰੱਖਿਆ ਸੀ, ਆਹ ਵਾਲੀ ਥਾਂ ਤੋਂ ਫੜ ਕੇ ਆਪਾਂ ਸੀਨ ਲਾਵਾਂਗੇ ਤਾਂ ਉਹ ਨੀਚੇ ਵਾਲਾ ਪੱਲਾ ਕਦੇ ਵੀ ਨਹੀਂ ਹੱਲੂਗਾ, ਠੀਕ ਹੈ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣ ਲੱਗੇ ਹਾਂ।
ਕਟਿੰਗ ਆਪਣੀ ਕਮੀਜ਼ ਦੀ ਹੋ ਗਈ ਸੀ, ਗਲਾ ਮੈਂ ਅਟੈਚ ਕਰ ਲਿਆ। ਹੁਣ ਆਪਾਂ ਚੱਲਾਂਗੇ ਮਸ਼ੀਨ ਦੇ ਉੱਪਰ। ਆ ਇੱਕ ਵਾਰ ਬਾਂਹ ਦੇਖ ਲਵੋ ਤੁਸੀਂ। ਜਿਵੇਂ ਹੁਣ ਆਹ ਦੇਖੋ ਕਮੀਜ਼ ਆਪਣਾ ਹਨਾ ਪ੍ਰਿੰਟਡ ਸੀਗਾ, ਆਪਾਂ ਬਾਂਹ ਲਾਹੀ ਹੈ। ਨਾਲੋਂ ਜਿਹੜਾ ਕੱਪੜਾ ਲਿਆ ਸੀ, ਜੇ ਤਾਂ ਹੁਣ ਆਲ ਓਵਰ ਹੋਵੇ ਫਿਰ ਤਾਂ ਉਹਦਾ ਆਪਾਂ ਪੌਂਚਾ ਪਾ ਦਿੰਦੇ ਆ। ਇਹ ਆਪਾਂ ਲਾਹਾਂਗੇ ਇਹਦੀ ਬਾਂਹ। ਤੇ ਹੁਣ ਆਪਾਂ ਇਹਦਾ ਕੀ ਕਰਨਾ, ਇਹਦੇ ਨਾਲ ਕਾਫੀ ਡਾਊਟ ਸੀ ਭੈਣਾਂ ਦੇ। ਇਹਨੂੰ ਆਪਾਂ ਕੀ ਕਰਨਾ, ਐਦਾਂ ਹੀ ਰੱਖ ਕੇ ਇਹਨੂੰ ਐ ਕਰਕੇ ਜੋੜ ਲਾ ਲਵਾਂਗੇ। ਜੇ ਤਾਂ ਹੁਣ ਬਾਰਡਰ ਨਾ ਹੋਵੇ ਫਿਰ ਤਾਂ ਆਪਾਂ ਇੱਕ ਜੋੜ ਪਾ ਸਕਦੇ ਹਾਂ ਬਾਂਹ ਦੇ ਵਿੱਚ ਹਨਾ। ਇਹਦੇ ਵਿੱਚ ਬਾਰਡਰ ਆ ਤਾਂ ਕਰਕੇ ਆਪਾਂ ਜੋੜ ਲਾਵਾਂਗੇ। ਇੱਕ ਤਾਂ ਆਪਾਂ ਇੱਥੇ ਸੀਨ ਲਾਵਾਂਗੇ, ਇੱਕ ਆਪਾਂ ਇੱਥੇ ਸੀਨ ਲਾਵਾਂਗੇ ਦੋਨੇ ਪੱਲਿਆਂ ਤੇ। ਫਿਰ ਉਸ ਤੋਂ ਬਾਅਦ ਉਹਦੀ ਆਪਾਂ ਕਟਿੰਗ ਕਿਵੇਂ ਕਰਨੀ ਆ ਉਹ ਤੁਹਾਨੂੰ ਮੈਂ ਦੱਸਣ ਲੱਗੀ।
ਹੁਣ ਆਪਾਂ ਪਹਿਲਾਂ ਬਾਂਹ ਦਾ ਹੀ ਜੋੜ ਲਾ ਕੇ ਇਹਦਾ ਹੀ ਨਿਬੇੜਾਂਗੇ ਆਪਾਂ ਕੰਮ, ਪ੍ਰਿੰਟ ਨਾਲ ਪ੍ਰਿੰਟ ਮਿਲਾ ਕੇ। ਤੁਸੀਂ ਸਿਰਫ ਮਸ਼ੀਨ ਦੇ ਪੈਰ ਵੱਲ ਦੇਖਣਾ, ਮੇਰੇ ਪੈਰ ਵੱਲ ਨਹੀਂ ਦੇਖਣਾ। ਦੋਨੇ ਪਾਸੇ ਸੀਣਾ ਲਾ ਲਵੋ। ਇਹ ਮਸ਼ੀਨ ਮੈਂ ਨਵੀਂ ਲੈ ਕੇ ਆਂਦੀ ਆ, ਪੂਰੇ 50,000 ਦੀ। ਕਿਸੇ ਵੀ ਭੈਣ ਭਰਾ ਨੂੰ ਚਾਹੀਦੀ ਹੋਵੇ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ।
ਜੋੜ ਲੱਗ ਗਏ ਸੀ, ਇੱਧਰ ਵੀ ਜੋੜ ਲੱਗ ਗਿਆ ਸੀ, ਇੱਧਰ ਵੀ ਆ ਦੇਖੋ ਧਿਆਨ ਨਾਲ ਐਦਾਂ ਜੋੜ ਲੱਗ ਗਿਆ। ਹੁਣ ਆਪਾਂ ਕੀ ਕਰਨਾ, ਜਿਹੜੀ ਆਪਣੀ ਆਹ ਵਾਲੀ ਬੰਦ ਆ ਨਾ, ਇੱਥੋਂ ਆਪਾਂ ਹਲਕੀ ਹਲਕੀ ਕਟਿੰਗ ਕਰ ਦੇਣੀ ਆ।
ਹੋ ਗਿਆ। ਇਹਦੀ ਆਪਾਂ ਕਟਿੰਗ ਕਰਕੇ ਇਹਨੂੰ ਆਪਾਂ ਇਦਾਂ ਕਰ ਲੈਣਾ, ਮਤਲਬ ਕਿ ਦੋਨੇ ਪਾਸੇ ਜੋੜ ਆ ਜਾਣਾ, ਇੱਧਰ ਵੀ ਇੱਧਰ ਵੀ, ਠੀਕ ਹੈ। ਜੇ ਤੁਹਾਡੇ ਕੋਲ ਪ੍ਰੈਸ ਹੈਗੀ ਤੁਸੀਂ ਇੱਥੇ ਪ੍ਰੈਸ ਮਾਰ ਸਕਦੇ ਹੋ, ਨਹੀਂ ਪ੍ਰੈਸ ਹੈਗੀ ਤਾਂ ਤੁਸੀਂ ਇਦਾਂ ਹੀ ਜਿਹੜੇ ਆਪਾਂ ਵੱਡੇ ਵੱਡੇ ਨਹੁੰ ਰੱਖੇ ਹੁੰਦੇ ਆ ਉਹ ਮਾਰ ਲਓ ਇਹਦੇ ਉੱਪਰ। ਪੂਰੀ ਚੰਗੀ ਤਰ੍ਹਾਂ ਵਿਛਾ ਕੇ ਹੁਣ ਆਪਾਂ ਕੀ ਕਰਨਾ, ਜਿਵੇਂ ਕਿ ਆਪਣੇ ਕਸਟਮਰ ਦਾ ਮੋਢਾ ਹੈਗਾ 9.5 ਇੰਚ, ਠੀਕ ਹੈ, 9.5 ਇੰਚ ਆਪਾਂ ਕਿੰਨਾ ਰੱਖਣਾ, ਆਪਾਂ 9 ਇੰਚ ਰੱਖਣਾ ਇੱਥੋਂ। ਤਾਂ ਉਸ ਤੋਂ ਬਾਅਦ ਕਾਟ ਤੁਹਾਡੀ ਮਰਜ਼ੀ ਆ, ਤੁਸੀਂ ਦੋ, ਵੈਸੇ 2 ਦੀ ਤਾਂ ਪੈਂਦੀ ਹੋਈ ਨਹੀਂ, ਜ਼ਿਆਦਾਤਰ 2.5 ਦੀ ਜਾਂ 3 ਦੀ ਪੈਂਦੀ ਹੈ, ਮੈਂ ਪਾਉਂਗੀ 3 ਦੀ, ਠੀਕ ਹੈ। 3 ਦੀ ਕਾਟ ਪਾ ਕੇ ਹੁਣ ਮੈਂ ਤੁਹਾਨੂੰ ਕਲੀਅਰ ਕਰ ਹੀ ਦੇਵਾਂ। ਜਿਵੇਂ ਹੁਣ ਆਪਣਾ ਮੋਢਾ 9 ਰੱਖਿਆ ਸੀਗਾ, ਇੱਥੋਂ ਮੈਂ ਰੱਖੂੰਗੀ 3.5 ਇੰਚ, ਬੰਦ ਵਾਲੇ ਪਾਸਿਓਂ 3.5 ਇੰਚ ਆਪਾਂ ਰੱਖ ਕੇ ਇਹਨੂੰ ਇਹਦੇ ਨਾਲ ਆਪਾਂ ਐਂ ਕਰਕੇ ਗਲਾਈ ਦੇ ਦੇਣੀ ਹੁੰਦੀ ਆ, ਠੀਕ ਹੈ। ਤੇ ਹੁਣ ਆ ਜਾਓ ਆਪਾਂ ਇੱਧਰ ਮੂਰੀ ਤੇ। ਜਿਹੜੀ ਮੂਰੀ ਹੁੰਦੀ ਆ, ਦੇਖੋ ਹੁਣ ਆਪਣੇ ਇੱਥੇ ਡਿਜ਼ਾਈਨ ਬਣਿਆ ਹੋਇਆ, ਠੀਕ ਹੈ, ਦੋਨੇ ਡਿਜ਼ਾਈਨਾਂ ਨੂੰ ਸੇਮ ਰੱਖ ਲੈਣਾ। ਮੂਰੀ ਜਿੰਨੀ ਤੁਹਾਡੇ ਕਸਟਮਰ ਦੀ ਹੈਗੀ ਆ, ਜਿੰਨੇ ਤੁਹਾਡੇ ਕਸਟਮਰ ਦੀ ਹੈਗੀ ਆ ਓਨੀ ਰੱਖ ਕੇ ਉਹ ਤੋਂ 2 ਇੰਚ ਐਕਸਟਰਾ ਰੱਖ ਕੇ ਆਪਾਂ ਕਟਿੰਗ ਕਰ ਦੋ। ਜਿਵੇਂ ਹੁਣ ਮੇਰੇ ਕਸਟਮਰ ਦੀ ਹੈਗੀ ਆ 5 ਇੰਚ, ਕਿਉਂਕਿ ਇਹ 20-22 ਇੰਚ ਰਹੀ ਹੈ ਬਾਂਹ ਉਹਨਾਂ ਦੀ, ਤਾਂ ਮੈਂ ਰੱਖੂੰਗੀ 7.5 ਇੰਚ। 7.5 ਇੰਚ ਰੱਖ ਕੇ ਜੇ ਤਾਂ ਆਪਣੇ ਕੋਲ ਕੋਈ ਫੱਟੀ ਵਗੈਰਾ ਹੈਗੀ ਹੈ ਤਾਂ ਮੈਂ ਕਰਕੇ ਲਾ ਲਓ, ਤੇ ਨਹੀਂ ਹੈਗੀ ਤਾਂ ਫਿਰ ਐਡਾ ਕੋਈ ਖਾਸ ਚੱਕਰ ਵੀ ਨਹੀਂ ਹੁੰਦਾ। ਤਾਂ ਹੁਣ ਇਹਦੀ ਆਪਾਂ ਇਦਾਂ ਕਰਕੇ ਕਟਿੰਗ ਕਰ ਦਵੋ, ਠੀਕ ਹੈ ਜੀ। ਜਿਹੜੀ ਪ੍ਰਿੰਟ ਮਤਲਬ ਕਿ ਮੈਚਿੰਗ ਸੂਟ ਦੀ ਬਾਂਹ ਹੁੰਦੀ ਹੈ ਨਾ, ਉਹ ਹਮੇਸ਼ਾ ਇਦਾਂ ਹੀ ਕੱਟੀ ਜਾਂਦੀ ਹੈ ਜਿਹਦਾ ਫਰੰਟ ਤੇ ਬਾਰਡਰ ਹੋਵੇ। ਜਿਹਦਾ ਬਾਰਡਰ ਨਾ ਹੋਵੇ ਉਹਦੇ ਵਿੱਚ ਆਪਾਂ ਸਿੰਗਲ ਜੋੜ ਪਾ ਸਕਦੇ ਹੁੰਦੇ, ਆਹ ਵਾਲੀ ਚੀਜ਼ ਤੇ ਬੈਕ ਤੇ ਆ ਜਾਂਦਾ ਉਹ, ਠੀਕ ਹੈ। ਤੇ ਜਿਹਦਾ ਬਾਰਡਰ ਹੁੰਦਾ ਉਹਦੇ ਵਿੱਚ ਦੋ ਜੋੜ ਪੈਣੇ ਹੀ ਪੈਣੇ ਹੁੰਦੇ ਆ, ਇੱਧਰ ਵੀ ਆ ਗਿਆ ਤੇ ਇੱਧਰ ਵੀ ਆ ਗਿਆ। ਓਕੇ, ਜਿਹੜਾ ਆਪਾਂ ਜੋੜ ਲਾਇਆ ਸੀ ਉਹਦੇ ਤੇ ਆਪਾਂ ਸੀਨ ਲਾਵਾਂਗੇ। ਇਹ ਪੱਕੀ ਸੀਨ ਮੈਂ ਲਾਉਣੀ ਹੀ ਲਾਉਣੀ ਹੁੰਦੀ ਆ। ਤੇ ਪਹਿਲਾਂ ਮੇਰੀ ਆਹ ਮਸ਼ੀਨ ਨੂੰ ਪਤਾ ਨਹੀਂ ਕੀ ਹੋਇਆ ਜਾਂਦਾ। ਪਹਿਲਾਂ ਆਪਾਂ ਬਾਂਹ ਤਿਆਰ ਕਰਾਂਗੇ, ਫਿਰ ਉਸ ਤੋਂ ਬਾਅਦ ਗਲਾ ਵਗੈਰਾ ਜੜਾਂਗੇ। ਕੱਟੀ। ਦੇਖੋ ਹੁਣ ਆਪਾਂ ਕੀ ਕੀਤਾ, ਗਲੇ ਦਾ ਵਿਚਾਲਾ ਕਰਕੇ ਇੱਥੇ ਥੋੜਾ ਹਨੇਰਾ ਪੈ ਰਿਹਾ ਤਾਂ ਕਰਕੇ ਮੈਂ ਪਿੰਕ ਪਿੰਕ ਕਲਰ ਦਾ ਚਾਕ ਘਸਾ ਲਿਆ। ਗਲੇ ਦਾ ਵਿਚਾਲਾ ਕਰਕੇ ਆਪਾਂ ਰੱਖ ਲਿਆ ਤੇ ਇਹਦਾ ਵੀ ਆਪਾਂ ਸੇਮ ਉਵੇਂ ਹੀ। ਅੱਜ ਮੈਂ ਤੁਹਾਨੂੰ ਨਵੇਂ ਤਰੀਕੇ ਨਾਲ ਗਲਾ ਲਾਉਣਾ ਦੱਸੂਗੀ। ਮੈਨੂੰ ਲੱਗਦਾ ਨਹੀਂ ਵੀ ਇਹ ਤੁਸੀਂ ਪਹਿਲਾਂ ਦੇਖਿਆ ਹੋਊਗਾ ਕਿਤੇ ਗਲਾ ਲੱਗਿਆ। ਸੀਨ ਤੁਸੀਂ ਮੋਟੀ ਕਰ ਲਵੋ। ਵਿਚਾਲਾ ਕਰਕੇ ਜਦੋਂ ਆਪਾਂ ਗਲਾ ਲਾਉਣੇ ਆ ਨਾ, ਉਦੋਂ ਪਹਿਲਾਂ ਸੈਂਟਰ ਵਾਲੀ ਸੀਨ ਲਾਇਆ ਕਰੋ।
ਸੂਈ ਆਪਾਂ ਵਿੱਚ ਹੀ ਰੱਖਣੀ ਆ। ਜਿਹੜੀ ਆਪਾਂ ਸੀਨ ਲਾਉਣੀ ਹੁੰਦੀ ਆ ਨਾ, ਕਈ ਭੈਣਾਂ ਮੈਨੂੰ ਪੁੱਛਦੀਆਂ ਸੀਗੀਆਂ ਵੀ ਤੁਸੀਂ ਬੁਕਰਮ ਦੇ ਉੱਪਰ ਸੀਨ ਲਾਉਣੇ ਹੋ। ਨਹੀਂ ਜੀ, ਆਪਾਂ ਬਿਲਕੁਲ ਨਾਲ ਨਾਲ ਸੀਨ ਲਾਉਣੀ ਆ। ਮੈਂ ਤੁਹਾਨੂੰ ਨੇੜੇ ਕਰਕੇ ਵੀ ਦਿਖਾ ਦੂੰਗੀ। ਆਪਾਂ ਬੁਕਰਮ ਦੇ ਉੱਪਰ ਨਹੀਂ ਲਾਉਣੀ, ਬੁਕਰਮ ਦੇ ਨਾਲ ਨਾਲ ਸੀਨ ਲਾਉਣੀ ਆ। ਇੱਥੋਂ ਕੱਢ ਕੇ ਫਿਰ ਆਪਾਂ ਦੂਜੇ ਪਾਸੇ ਧਰਾਂਗੇ। ਜਦੋਂ ਆਪਾਂ ਸੀਨ ਮੋੜਨੀ ਹੁੰਦੀ ਹੈ ਨਾ, ਉਦੋਂ ਸੂਈ ਵਿੱਚ ਹੀ ਰੱਖਿਆ ਕਰੋ, ਬਾਹਰ ਨਾ ਕੱਢਿਆ ਕਰੋ। ਜਦੋਂ ਆਪਾਂ ਸੂਈ ਬਾਹਰ ਕੱਢ ਦਿੰਦੇ ਆ, ਉਦੋਂ ਫਿਰ ਉਹ ਚੀਜ਼ ਨਹੀਂ ਬਣਦੀ। ਹੁਣ ਆ ਮੇਰੀ ਮਸ਼ੀਨ ਦੇ ਪੈਰ ਨੂੰ ਮੈਨੂੰ ਲੱਗਦਾ ਬੁਖਾਰ ਹੋ ਗਿਆ। ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਬਸ ਇਹਦੀ ਆਪਾਂ ਕਟਿੰਗ ਕਰ ਲੈਣੀ ਆ। ਕਟਿੰਗ ਕਰਕੇ ਕਟਿੰਗ ਆਪਾਂ ਕਰਕੇ ਇਹਦੇ ਵਿੱਚ ਕੀ ਕਰਨਾ, ਆਪਾਂ ਕੱਟ ਪਾ ਲੈਣਾ, ਠੀਕ ਹੈ। ਕੱਟ ਪਾ ਕੇ ਉਸ ਤੋਂ ਬਾਅਦ ਆਪਾਂ ਸਿੱਧੀ ਸੀਨ ਲਾਉਂਦੇ ਹੁੰਦੇ ਸੀ ਨਾ, ਇਹ 'ਚ ਆਪਾਂ ਉਹ ਨਹੀਂ ਲਾਉਣੀ। ਇਹਦੇ 'ਚ ਆਪਾਂ ਕੀ ਕਰਨਾ, ਇਹਨੂੰ ਇੱਦਾਂ ਇੱਧਰਲੇ ਪਾਸੇ ਰੱਖ ਕੇ ਇਹਨੂੰ ਐਂ ਫੋਲਡ ਕਰਕੇ, ਠੀਕ ਹੈ, ਇੱਥੇ ਆਪਾਂ ਕੱਚੀ ਸੀਨ, ਕੱਚੀ ਵੀ ਨਹੀਂ ਕਹਿ ਸਕਦੇ ਇਹਨੂੰ, ਬਰੀਕ ਬਖਾ ਕਰਕੇ ਸੀਨ ਲਾ ਲੈਣੀ ਹੈ। ਆ ਦੇਖੋ, ਕਟਿੰਗ ਆਪਾਂ ਕਰਕੇ ਜਿਹੜੀ ਆਹ ਚੀਜ਼ ਹੁੰਦੀ ਹੈ, ਇਹਨੂੰ ਆਪਾਂ ਇੱਦਾਂ ਰੱਖ ਕੇ ਇੱਥੇ ਆਪਾਂ ਬਰੀਕ ਬਰੀਕ ਸੀਨ ਲਾਵਾਂਗੇ। ਇਹ ਸੀਨ ਲਾਉਣ ਦਾ ਕਾਰਨ ਕੀ ਹੈਗਾ, ਉਹ ਮੈਂ ਤੁਹਾਨੂੰ ਵੀਡੀਓ ਦੇ ਐਂਡ 'ਚ ਦੱਸੂੰਗੀ ਵੀ ਇਹ ਸੀਨ ਮੈਂ ਕਿਉਂ ਲਾਈ ਆ। ਇਹਨੂੰ ਇਦਾਂ ਕਰ ਕਰਕੇ ਆਪਾਂ ਗਲੇ ਦੇ ਬੁਕਰਮ ਦੇ ਉੱਪਰ ਸੀਨ ਲਾਵਾਂਗੇ ਆਪਾਂ, ਠੀਕ ਹੈ। ਉਹਦੀ ਮੈਂ ਇੱਕ ਫੋਟੋ ਜਾਂ ਹੋ ਸਕਿਆ ਤਾਂ ਮੈਂ ਵੀਡੀਓ ਲਾਉਂਗੀ ਵੀ ਇਹ ਮੈਂ ਸੀਨ ਕਿਉਂ ਲਾਉਣੀ ਆ, ਕੀ ਕਾਰਨ ਸੀ ਇਹਦਾ। ਵਿੱਚ ਸਾਡੀ ਮਸ਼ੀਨ ਖੜ ਗਈ, ਫਿਰ ਅਸੀਂ ਮਸਾਂ ਮਸ਼ੀਨ ਲੋਡ ਕੀਤੀ, ਤਾਂ ਕਰਕੇ ਸਾਡੀ ਵੀਡੀਓ ਹੋ ਗਈ ਲੇਟ। ਹੁਣ ਆਪਾਂ ਇਹਨੂੰ ਉਵੇਂ ਨਾਰਮਲੀ ਬਸ ਇਹਦੇ ਉੱਪਰ ਇੱਥੇ ਧਰ ਕੇ ਸੀਨ ਲਾ ਦਾਂਗੇ, ਕੱਚੀ ਸੀਨ ਲਾਵਾਂਗੇ ਵੀ ਜਦੋਂ ਆਪਾਂ ਤਰਪਾਈ ਕਰਦੇ ਹਾਂ ਤਾਂ ਗਲਾ ਟਿਕਿਆ ਰਹੇ।
ਜਿਹੜੀਆਂ ਜਿਹੜੀਆਂ ਭੈਣਾਂ ਨੇ ਕਟਿੰਗ ਦੀ ਵੀਡੀਓ ਦੇਖੀ ਆ ਨਾ, ਉਹ ਸਟਿਚਿੰਗ ਉਹਨਾਂ ਨੂੰ ਸ਼ਾਇਦ ਸਮਝ ਸੌਖੀ ਆ ਜਾਣੀ ਹੈ, ਤੇ ਜਿਹੜੇ ਜਿਹੜੇ ਭੈਣ ਭਰਾ ਨਵੇਂ ਆਏ ਆ, ਸਿਰਫ ਸਟਿਚਿੰਗ ਹੀ ਦੇਖ ਰਹੇ ਆ, ਉਹ ਪਹਿਲਾਂ ਤੁਸੀਂ ਕਟਿੰਗ ਦੇਖੋ ਵੀ ਇਹਦੀ ਆਪਾਂ ਕਟਿੰਗ ਕਿਵੇਂ ਕੀਤੀ ਆ, ਫਿਰ ਉਸ ਤੋਂ ਬਾਅਦ ਸਟਿਚਿੰਗ ਦੇਖਿਓ। ਹੁਣ ਆਪਣਾ ਬੈਕ ਵਾਲਾ ਫਰੰਟ ਵਾਲਾ ਗਲਾ ਹੋ ਗਿਆ, ਹੁਣ ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕਰਾਂਗੇ।
ਆਪਾਂ ਬੈਕ ਵਾਲਾ ਗਲੇ ਦੀ ਕਟਿੰਗ ਕਰਨ ਲੱਗੇ ਆ। ਜਿਵੇਂ ਕਿ ਹੁਣ ਆਪਾਂ ਰੱਖ ਦਿੰਦੇ ਹਾਂ 2.5 ਇੰਚ, ਹਨਾ, ਉਹ 2.5 ਰੱਖਿਆ ਸੀਗਾ। ਤੇ ਇਹਦੀ ਜਿਹੜੀ ਲੰਬਾਈ ਹੁੰਦੀ ਆ ਉਹ ਤੁਸੀਂ ਦੇਖੋ ਕਸਟਮਰ ਦੀ, ਹਨਾ, ਉਹਦੇ ਹਿਸਾਬ ਨਾਲ ਆਪਾਂ ਕਿੰਨੀ ਚਾਹੀਦੀ ਹੈ। ਮੇਰੇ ਕਸਟਮਰ ਨੂੰ ਚਾਹੀਦੀ ਹੈ 6 ਇੰਚ, 5.75 ਇੰਚ, ਤਾਂ ਮੈਂ 6 ਹੀ ਲੈਤਾ। ਤਾਂ ਇੱਕ ਡੱਬਾ ਬਣਾ ਕੇ ਉਸ ਤੋਂ ਬਾਅਦ ਆਪਾਂ ਅੱਧੇ ਇੰਚ ਹੀ ਲਾ ਲਓ, ਚਾਹੇ ਤੁਸੀਂ ਚਾਹੇ ਘੱਟ ਲਾ ਲਓ ਉਹਨੂੰ, ਹਨਾ, ਚਾਹੇ ਕੁਛ ਪੁਆਇੰਟ ਲਾ ਲਓ, ਤਾਂ ਉਹਦੀ ਕਟਿੰਗ ਕਰ ਲਓ ਆਪਾਂ। ਦੇਖੋ ਜੋੜ ਲਾਉਣਾ, ਇੱਕ ਦਾ ਮੂੰਹ ਇੱਧਰ ਨੂੰ ਹੋਣਾ ਚਾਹੀਦਾ, ਇੱਕ ਦਾ ਉੱਧਰ ਨੂੰ ਹੋਣਾ ਚਾਹੀਦਾ, ਹਨਾ।
ਕਟਿੰਗ ਇਹਦੀ
ਮੈਂ ਆਪਾਂ ਇਦਾਂ ਧਰ ਕੇ ਤੇ ਸੀਨ ਲਾ ਦੇਵਾਂਗੇ। ਰੇਵਲੀਰ ਲਾਉਣ ਦੇ ਦੋ ਤਰੀਕੇ ਹੁੰਦੇ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਇੱਕ ਸਿੰਗਲ ਲੱਗਦੀ ਹੈ, ਇੱਕ ਡਬਲ ਲੱਗਦੀ ਹੈ। ਸਿੰਗਲ ਆਪਾਂ ਲਾਈ ਸੀ ਉਸ ਦਿਨ, ਹੁਣ ਇਹਦੇ ਤੇ ਆਪਾਂ ਡਬਲ ਹੀ ਲਾਵਾਂਗੇ। ਡਬਲ ਇਹਨੂੰ ਤੁਸੀਂ ਖਿੱਚ ਕੇ ਲਾਉਣ ਦੀ ਲੋੜ ਨਹੀਂ ਹੁੰਦੀ, ਨਾਰਮਲ ਹੀ ਤੁਸੀਂ ਲਾ ਸਕਦੇ ਹੋ। ਹਾਂਜੀ, ਹੁਣ ਦੇਖੋ, ਹੁਣ ਆਪਾਂ ਸਾਈਡ ਵਾਲੀਆਂ ਪਲੇਟਾਂ ਪਾਉਣ ਲੱਗੇ ਹਾਂ ਨਾ, ਆਪਾਂ ਉਹਨਾਂ ਦੀ ਬ੍ਰੈਸਟ ਦੇ ਹਿਸਾਬ ਨਾਲ ਪਲੇਟ ਡੂੰਘੀ ਪਾਉਣੀ ਹੁੰਦੀ ਹੈ, ਜਿਵੇਂ ਕਿ ਅੱਧਾ ਇੰਚ ਇੱਧਰ ਹੋ ਗਈ, ਅੱਧਾ ਇੱਧਰ ਹੋ ਗਈ। ਹੁਣ ਤੁਸੀਂ ਦੇਖੋ ਵੀ ਆਪਾਂ ਪਲੇਟ ਕਿਵੇਂ ਪਾਵਾਂਗੇ। ਸੀਨ ਬਰੀਕ ਕਰ ਲਓ। ਜਿਹੜੀ ਸਾਈਡ ਵਾਲੀ ਪਲੇਟ ਹੁੰਦੀ ਹੈ ਨਾ, ਇਹ ਆਪਾਂ ਬਸ ਇਦਾਂ ਹੀ ਪਾਉਣੀ ਹੁੰਦੀ ਹੈ ਵੀ ਬੰਦੇ ਦਾ ਨਾ ਆਪਾਂ ਜਦੋਂ ਨਾਪ ਲੈਂਦੇ ਆ ਨਾ, ਉਹਦੇ ਹਿਸਾਬ ਨਾਲ ਥੋੜਾ ਆਈਡੀਆ ਹੋ ਜਾਂਦਾ। ਮੰਨ ਲਾ ਵੀ ਕਿਸੇ ਦੀ ਤਾਂ ਥੋੜੀ ਜਿਹੀ ਅੱਧੇ ਕੁ ਇੰਚ 'ਚ ਹੀ ਪੈਂਦੀ ਹੈ, ਕਿਸੇ ਦੀ ਪੌਣੇ ਇੰਚ ਵੀ ਪੈ ਜਾਂਦੀ ਹੈ। ਆਹੀ ਸਾਈਡ ਵਾਲੀ ਹੁੰਦੀ ਹੈ। ਮਤਲਬ ਕਿ ਜਦੋਂ ਆਪਾਂ ਸੂਟ ਪਾਉਣੇ ਆ, ਉਦੋਂ ਕਈ ਕਹਿੰਦੇ ਨਾ ਵੀ ਸਾਡੇ ਵਲ ਪੈਂਦੇ ਆ ਜੀ, ਹਨਾ, ਉੱਪਰ ਵਲ ਪੈ ਰਹੇ ਆ ਮੋਢੇ ਕੋਲ, ਜਾਂ ਕਹਿ ਰਹੇ ਵੀ ਨੀਚੇ ਵਲ ਪੈ ਰਹੇ ਆ। ਫਿਟਿੰਗ ਸਹੀ ਹੁੰਦੀ ਹੈ ਬਟ ਵਲ ਪੈ ਰਹੇ ਹੁੰਦੇ ਆ। ਉਹ ਵਲ ਪੈਣ ਦਾ ਹੀ ਕਾਰਨ ਪਲੇਟਾਂ ਹੁੰਦੀਆਂ ਨੇ, ਜਦੋਂ ਆਪਣੇ ਕੋਲੋਂ ਪਲੇਟਾਂ ਸਹੀ ਤਰੀਕੇ ਨਾਲ ਨਹੀਂ ਭਰੀਆਂ ਜਾਂਦੀਆਂ।
ਪਲੇਟਾਂ ਆਪਣੀਆਂ ਪੈ ਗਈਆਂ, ਹੁਣ ਆਪਾਂ ਪਾਉਣ ਲੱਗੇ ਹਾਂ ਲੰਮੀਆਂ ਪਲੇਟਾਂ। ਉਹ ਸੱਚ ਸਾਈਡ ਵਾਲੀਆਂ ਪਲੇਟਾਂ ਪੈ ਗਈਆਂ, ਹੁਣ ਆਪਾਂ ਪਾਉਣ ਲੱਗੇ ਲੰਮੀਆਂ ਪਲੇਟਾਂ। ਲੰਮੀਆਂ ਪਲੇਟਾਂ ਦਾ ਵੀ ਉਹੀ ਸੇਮ ਪ੍ਰੋਸੈਸ ਹੁੰਦਾ। ਵੈਸੇ ਤਾਂ ਮੈਂ ਇਹ ਵੀਡੀਓ ਬਹੁਤ ਵਾਰੀ ਪਾਈ ਹੈ, ਬਟ ਫਿਰ ਵੀ ਮੈਂ ਇੱਕ ਵਾਰ ਦਿਖਾ ਦਵਾਂ। ਇੱਕ ਪਲੇਟ ਪਾ ਕੇ ਨੀਚੇ ਤੋਂ ਪਾਉਣੀ ਸਟਾਰਟ ਕਰਨੀ ਹੁੰਦੀ ਹੈ ਉੱਪਰ ਤੱਕ। ਜੇ ਤੁਸੀਂ ਨਵੇਂ ਹੋ ਤਾਂ ਤੁਸੀਂ ਥੋੜਾ ਜਿਹਾ ਨਾ ਮਤਲਬ ਕਿ ਚਾਕ ਨਾਲ ਨਿਸ਼ਾਨੀ ਵਗੈਰਾ ਲਾ ਲਿਆ ਕਰੋ। ਆਹ ਦੇਖੋ, ਹਾਂਜੀ, ਆਹ ਦੇਖੋ, ਹੁਣ ਆਪਾਂ ਕੀ ਕੀਤਾ, ਆਪਾਂ ਇਧਰੋਂ ਬਰਾਬਰ ਕਰਕੇ ਇੱਥੇ ਕੱਟ ਲਾ ਲਏ ਸੀ ਨਾ। ਹੁਣ ਆਪਾਂ ਕੀ ਕਰਨਾ, ਹੁਣ ਮੈਂ ਨਾ ਨੀਚੇ ਨਹੀਂ ਦਿਖਾ ਸਕਦੀ ਸੀਗੀ, ਹੁਣ ਆਪਾਂ ਕੱਟ ਨਾਲ ਕੱਟ ਮਿਲਾ ਲੈਣਾ ਹੈ ਨਾ। ਦੇਖੋ, ਆਹ ਦੇਖੋ, ਜਿਵੇਂ ਹੁਣ ਆਹ ਆਪਣਾ ਇੱਥੇ ਕੱਟ ਆ ਗਿਆ, ਇੱਥੋਂ ਆਪਾਂ ਇੱਕ ਵਾਰ ਕੱਚੀ ਸੀਨ ਲਾਵਾਂਗੇ। ਕੱਚੀ ਸੀਨ ਇੱਥੇ ਲਿਜਾ ਕੇ ਜਿਹੜੀ ਆਹ ਪਲੇਟ ਹੁੰਦੀ ਹੈ ਮੇਨ ਹਨਾ, ਉਹਨੂੰ ਆਪਾਂ ਇੱਧਰ ਨੂੰ ਨੱਪਣਾ ਹੁੰਦਾ, ਨਾ ਕਿ ਇੱਧਰ ਨੂੰ। ਜਦੋਂ ਆਪਾਂ ਇੱਧਰ ਨੂੰ ਨੱਪਾਂਗੇ ਫਿਰ ਆਪਣੀ ਫਿਟਿੰਗ ਨਹੀਂ ਸਹੀ ਆਊਗੀ। ਆਪਾਂ ਇੱਧਰ ਨੂੰ ਨੱਪ ਕੇ ਇੱਕ ਵਾਰ ਇੱਥੋਂ ਤੱਕ ਆਪਾਂ ਉਹੀ ਸਿੰਪਲ ਸੀਨ ਲਾ ਦੇਵਾਂਗੇ, ਇੱਧਰ ਵੀ ਐਂ ਲਾ ਦੇਵਾਂਗੇ ਤੇ ਇੱਧਰ ਵੀ ਆਪਾਂ ਸੇਮ ਆ ਕੱਟ ਦੇ ਉੱਪਰ ਇੱਥੇ ਸੀਨ ਲਾ ਦੇਵਾਂਗੇ। ਮੈਂ ਹੁਣ ਸੀਨ ਲਾ ਲਿਆ, ਮੈਂ ਫਿਰ ਦਿਖਾਉਣੀ ਆ ਤੁਹਾਨੂੰ ਉੱਪਰ ਆ ਕੇ ਵੀ ਇਹ ਕਿਵੇਂ ਬਰਾਬਰ ਹੁੰਦਾ, ਕਿਵੇਂ ਆਪਾਂ ਆਹ ਵਾਲਾ ਜਿਹੜਾ ਮੈਂ ਬੈਕ ਵਾਲਾ ਪੱਲਾ ਵੱਡਾ ਰੱਖਦੀ ਆ ਨਾ, ਉਹਨੂੰ ਆਪਾਂ ਕਿਵੇਂ ਸੈੱਟ ਕਰਦੇ ਆ। ਹੁਣ ਮੈਂ ਸੀਨ ਲਾਉਣ ਚੱਲੀ ਆ। ਦੇਖੋ, ਹੁਣ ਆਪਾਂ ਇੱਥੇ ਕੱਚੀ ਸੀਨ ਲਾਈ ਆ, ਦੋਨੇ ਪਾਸੇ ਮੈਂ ਕੱਚੀ ਸੀਨ ਲਾ ਲਈ। ਆਹ ਆਪਣਾ ਜਿਹੜਾ ਕੱਪੜਾ ਸੀ ਇਹ ਵੱਧ ਆ ਗਿਆ, ਠੀਕ ਹੈ। ਇਹ ਵੱਧ ਕਿਉਂ ਆਇਆ? ਕਿਉਂਕਿ ਆਪਾਂ ਬੈਕ ਵਾਲਾ ਪੱਲਾ ਵੱਡਾ ਰੱਖਿਆ ਸੀ। ਹੁਣ ਜਦੋਂ ਆਪਾਂ ਇਹਦੀ ਸਹੀ ਫਿਟਿੰਗ ਆਊਗੀ, ਜਿਹੜੀ ਆਹ ਸੀਨ ਆਪਣੀ ਇਹ ਨੀਚੇ ਆਊਗੀ, ਇੱਥੋਂ ਇਹਦਾ ਸੈਂਟਰ ਹੋਊਗਾ ਆਪਣੇ ਕਮੀਜ਼ ਦਾ, ਠੀਕ ਹੈ। ਜਦੋਂ ਆਪਾਂ ਆਹ ਲਾਉਣੇ ਆ, ਬਾਂਹ ਲਾਉਣੇ ਆ, ਮਾੜੀ ਮੋਟੀ ਇੱਧਰ ਉੱਧਰ ਹੁੰਦੀ ਹੁੰਦੀ ਸੀ ਨਾ, ਉਹਦੀ ਕੋਈ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਆਪਾਂ ਇਹਨੂੰ ਇਦਾਂ ਕਰਕੇ ਰੱਖ ਲਵਾਂਗੇ, ਜਮਾ ਇੱਕੋ ਜਿਹਾ ਕਰਕੇ ਰੱਖ ਲਿਆ। ਤੇ ਹੁਣ ਜਿਹੜੀ ਆਹ ਵਾਲਾ ਕੱਪੜਾ ਆਪਣੇ ਕੋਲੇ ਬਚਿਆ ਹੋਇਆ ਹਨਾ, ਬਚਿਆ ਹੋਏ ਦੀ ਇਹਦੀ ਆਪਾਂ ਹਲਕੀ ਹਲਕੀ ਐਂ ਕਰਕੇ ਕਟਾਈ ਦੇ ਦੇਵਾਂਗੇ। ਆਹ ਦੇਖੋ, ਕਟਿੰਗ ਹੋ ਗਈ ਨਾ, ਦੋਨੇ ਪਾਸੋਂ ਕਟਿੰਗ ਹੋ ਗਈ। ਹੁਣ ਆਪਾਂ ਨੂੰ ਫਰੰਟ ਵਾਲੇ ਪੱਲੇ ਦੀ, ਜਿਹਨੂੰ ਆਪਾਂ ਕਹਿ ਦਿੰਦੇ ਆ ਜਾਂ ਸਾਹਮਣਾ ਜਾਂ ਇੱਦਾਂ ਇੱਦਾਂ ਹਨਾ ਕੁਝ ਵੀ ਆ, ਉਹਦੀ ਹੁਣ ਆਪਾਂ ਨੂੰ ਕਾਟ ਪਾਉਣ ਦੀ ਲੋੜ ਨਹੀਂ ਪਊਗੀ। ਹਲਕੀ ਹਲਕੀ ਜੇ ਆਪਾਂ ਨੂੰ ਲੋੜ ਪਈ ਤਾਂ ਇੱਥੋਂ ਆਪਾਂ ਛਾਂਟੀ ਪਾਵਾਂਗੇ, ਨਹੀਂ ਇੱਥੋਂ ਕੋਈ ਲੋੜ ਨਹੀਂ ਹੈਗੀ। ਆ ਦੇਖੋ, ਇਹ 14 ਆ ਗਿਆ ਤੇ ਇਹ 13.5 ਆਪਣੇ ਕਸਟਮਰ ਦਾ ਸਹੀ ਆ ਜਾਊਗਾ, ਕੁਛ ਆਪਾਂ ਸੀਨਾ 'ਚ ਦੇ ਦਾਂਗੇ। ਹੁਣ ਮੈਂ ਇੱਕ ਵਾਰ ਸਿੱਧਾ ਕਰ ਲਵਾਂ, ਫਿਰ ਤੁਹਾਨੂੰ ਦਿਖਾਉਣੀ ਆ ਵੀ ਇਹਦੀ ਫਿਟਿੰਗ ਕਿਵੇਂ ਬਣਦੀ ਆ। ਆ ਦੇਖੋ, ਜਿਹੜਾ ਹੁਣ ਮੇਰੇ ਮਤਲਬ ਕਿ ਸੂਟ ਹੁੰਦੇ ਆ ਹਨਾ, ਜਿਹੜੇ ਮੈਂ ਬਣਾਉਣੀ ਆ, ਜਿਹੜੇ ਮੈਂ ਕਹਿ ਰਹੀ ਆ ਵੀ ਜਰਾਬ ਦੀ ਤਰ੍ਹਾਂ ਫਿਟਿੰਗ ਆਊਗੀ, ਉਹ ਇਦਾਂ ਹੀ ਆਉਂਦੀ ਆ। ਹੁਣ ਦੇਖੋ, ਜਿਹੜੀ ਆਹ ਚੀਜ਼ ਆ ਗਈ ਹਨਾ, ਹੁਣ ਆਏ ਕਸਟਮਰ ਨੇ ਇਦਾਂ ਕਰਕੇ ਪਾ ਲਿਆ, ਉਹਨਾਂ ਦੇ ਆਹ ਵਾਲੀ ਸੀਨ ਇੱਥੇ ਆਊਗੀ। ਜਦੋਂ ਆਹ ਵਾਲੀ ਸੀਨ ਇੱਥੇ ਆ ਗਈ, ਫਿਰ ਤੁਸੀਂ ਆਪ ਹੀ ਦੇਖੋ ਵੀ ਉਹਨਾਂ ਦੀ ਫਿਟਿੰਗ ਕਿਹੋ ਜਿਹੀ ਆਊਗੀ। ਬਾਕੀ ਆਹ ਵਾਲੀ ਚੀਜ਼ ਤਾਂ ਹਜੇ ਆਪਾਂ ਫਿਟਿੰਗ ਵਾਲੀ ਸੀਨ ਲਾਉਣੀ ਆ, ਉਹ ਆਪਾਂ ਲਾ ਕੇ ਬਾਹਾਂ ਬੂਹਾਂ ਲਾ ਕੇ ਫਿਰ ਤੁਹਾਨੂੰ ਦਿਖਾਉਣੀ ਆ ਮੈਂ।